ਇੱਕ ਨਾ ਅੱਜ ਮਨ 'ਚ ਵਿਚਾਰ ਆਈ ਕਿ ਬੱਚਾ ਅਡਾਪਟ, ਬੱਚਾ ਗੋਦ ਉਹ ਲੈਂਦਾ ਹੈ ਜਿਹਦੇ ਘਰ ਬੱਚਾ ਨਾ ਹੋਵੇ। 10 ਸਾਲ, 15 ਸਾਲ ਤੇ ਆਸ ਵੀ ਖਤਮ ਹੋ ਜਾਵੇ ਤੇ ਬੰਦਾ ਸੋਚਦਾ ਵੀ ਚਲੋ ਬੱਚਾ ਗੋਦ ਹੀ ਲੈ ਲੈਂਦੇ ਆਂ। ਪਰ ਜਿਹਦੇ ਪਹਿਲਾਂ ਬੱਚਾ ਹੋਵੇ, ਇੱਕ, ਦੋ, ਤਿੰਨ ਬੱਚੇ, ਉਹ ਤਾਂ ਨਹੀਂ ਨਾ ਅਡਾਪਟ ਕਰਦਾ, ਉਹ ਤਾਂ ਨਹੀਂ ਨਾ ਗੋਦ ਲੈਂਦਾ, ਉਹਨੂੰ ਕੀ ਲੋੜ ਹੈ? ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਚਾਰ ਸਾਹਿਬਜ਼ਾਦੇ, ਜਿਨ੍ਹਾਂ ਦੀ ਨੁਹਾਰ, ਨੈਣ ਨਕਸ਼, ਪੂਰਾ ਰੂਪ, ਸੂਰਤ, ਸੀਰਤ, ਗੁਣ, ਜਜ਼ਬਾ ਸਭ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਰਗਾ ਸੀ। ਚਾਰੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲਖਤੇ ਜਿਗਰ ਸਨ, ਪਰ ਮਹਾਰਾਜ ਨੇ ਚਾਰੇ ਵਾਰ ਕੇ ਤੇ ਖਾਲਸੇ ਨੂੰ ਗੋਦ ਲਿਆ। ਸੰਗਤ ਜੀ, ਸਾਨੂੰ ਗੋਦ ਲਿਆ ਮਹਾਰਾਜ ਨੇ ਆਪਣੇ ਵਾਰ ਕੇ। ਤੇ ਦਾਸ ਇੱਕ ਬੇਨਤੀ ਕਰਦਾ ਹੈ, ਜੇ ਮਹਾਰਾਜ ਨੇ ਸਾਨੂੰ ਗੋਦ ਲਿਆ ਹੈ, ਸਾਨੂੰ ਆਪਣੇ ਲਾਲ ਬਣਾਇਆ ਖਾਲਸੇ ਨੂੰ, ਤੇ ਫਿਰ ਸਾਡਾ ਵੀ ਫਰਜ਼ ਬਣਦਾ ਹੈ ਕਿ ਅੰਦਰੋਂ ਬਾਹਰੋਂ ਮਹਾਰਾਜ ਦੇ ਪਿਆਰੇ ਸਿੱਖ ਬਣ ਕੇ ਤੇ ਮਹਾਰਾਜ ਨੂੰ ਪਿਆਰ ਦਾ ਸਬੂਤ ਦਈਏ। ਪਾਤਸ਼ਾਹ, ਜੇ ਤੁਸੀਂ ਸਾਡੇ ਵਰਗੇ, ਸਾਡੇ ਕਰਕੇ ਆਪਣੇ ਚਾਰ ਲਾਲ ਵਾਰੇ ਨੇ ਤੇ ਸਾਨੂੰ ਗੋਦ ਲਿਆ, ਤੇ ਅਸੀਂ ਵੀ ਆਪ ਜੀ ਦੇ ਅਜੀਤ, ਜੁਝਾਰ, ਜੋਰਾਵਰ ਤੇ ਅਸੀਂ ਵੀ ਤੁਹਾਡੇ ਫਤਿਹ ਸਿੰਘ ਹੀ ਹਾਂ।